ਮੰਗਲਮ ਭਗਵਾਨ ਵਿਸ਼ਨੂੰ ਮੰਗਲਮ ਗਰੁੜਧਵਜ ਮੰਗਲਮ ਪੁੰਡਰੀਕਾਕਸ਼ ਮੰਗਲਾय ਤਨੋ। ਬੋਲੀਏ ਸ਼ੰਕਰ ਜੈ ਹੋ।
बोल शंकर भगवान की, बोलो बर्फानी बाबा की, हर हर महादेव, हर हर महादेव।
ਇੱਕ ਮਿੰਟ ਮਹਾਰਾਜ, ਸੈੱਟ ਕਰਕੇ। ਦੇਖੇ ਇੱਧਰ ਮੂੰਹ ਜੀ ਵੀਰੇ।
बोलो शंकर भगवान की, बोलो बर्फानी बाबा की।
ਸਰ, ਅੱਜ ਟੀਮਾਂ ਲੰਗਰ ਲੈ ਕੇ ਜਾਇਆ ਜਾ ਰਿਹਾ ਅਮਰਨਾਥ ਨੂੰ, ਕੀ ਕਹਿਣਾ ਚਾਹੋਗੇ?
ਅੱਜ ਸ਼ਿਵ ਭੋਲੇ ਲੰਗਰ ਕਮੇਟੀ ਲਹਿਰਾ ਗਾਗਾ ਵੱਲੋਂ ਰਕੇਸ਼ ਕੁਮਾਰ ਜੀ ਦੀ ਦੇਖ ਰੇਖ ਦੇ ਵਿੱਚ 30ਵਾਂ ਲੰਗਰ ਲਗਾਤਾਰ, ਮਤਲਬ 30 ਸਾਲ ਹੋ ਗਏ, ਅੱਜ 30ਵਾਂ ਲੰਗਰ ਹੈ ਜਿਹੜਾ ਇਹ ਲੈ ਕੇ ਅਮਰਨਾਥ ਦੀ ਯਾਤਰਾ ਤੇ ਜਾ ਰਹੇ ਨੇ। ਸੋ ਜਿਹੜੇ ਸ਼ਰਧਾਲੂ ਉੱਥੇ ਦੇਸ਼ ਵਿਦੇਸ਼ ਦੇ ਵਿੱਚੋਂ ਆਉਂਦੇ ਨੇ ਤੇ ਉੱਥੇ ਜਾ ਕੇ ਲੰਗਰ ਲਾਉਣਾ, ਤੇ ਉੱਥੇ ਜਦੋਂ ਇਹ ਲੱਗਿਆ ਹੋਏਗਾ ਸਾਹਮਣੇ ਫਲੈਕਸ, ਸ਼ਿਵ ਭੋਲੇ ਲੰਗਰ ਕਮੇਟੀ ਲਹਿਰਾ ਗਾਗਾ, ਸੋ ਉੱਥੇ ਇਹ ਲੰਗਰ ਲਾਉਣਗੇ ਤਾਂ ਇਸ ਦੇ ਨਾਲ ਜਿੱਥੇ ਉਹਨਾਂ ਯਾਤਰੀਆਂ ਦੀ ਸੇਵਾ ਹੋਏਗੀ, ਉੱਥੇ ਸਾਡੇ ਸ਼ਹਿਰ ਦਾ ਨਾਮ ਵੀ ਹੈ ਜਿਹੜਾ ਉਹ ਰੋਸ਼ਨ ਹੋਏਗਾ। ਇਹਨਾਂ ਦੇ ਨਾਲ ਕਈ ਸਾਥੀ ਨੇ ਜਿਹੜੇ ਉਹ ਵੀ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਾ ਰਹੇ ਨੇ। ਸੋ ਮੈਂ ਇਹਨਾਂ ਦੇ ਇਸ ਉੱਦਮ ਦੀ ਪ੍ਰਸ਼ੰਸਾ ਕਰਦਾ ਕਿ ਕਿਉਂਕਿ ਸਭ ਤੋਂ ਵੱਡਾ ਆਪਣੀ ਸੰਸਕ੍ਰਿਤੀ ਦੇ ਵਿੱਚ ਲਿਖਿਆ ਹੀ ਹੈ ਕਿ ਕਿਸੇ ਨੂੰ ਭੋਜਨ ਦੇਣਾ ਇਹ ਸਭ ਤੋਂ ਵੱਡਾ ਪੁੰਨ ਹੈ, ਜਿਹੜਾ ਇਹ ਲੋਕਾਂ ਦੇ ਸਹਿਯੋਗ ਦੇ ਨਾਲ, ਆਪਣੀ ਮਿਹਨਤ ਦੇ ਨਾਲ ਹਰ ਸਾਲ ਕਰਦੇ ਆ। ਸੋ ਸ਼ਿਵ ਭੋਲੇ ਮਹਾਰਾਜ ਆਪਣਾ ਆਸ਼ੀਰਵਾਦ ਸਾਰੇ ਲੋਕਾਂ ਤੇ, ਸਾਰੇ ਦੇਸ਼ ਤੇ, ਸਾਰੀ ਸ੍ਰਿਸ਼ਟੀ ਤੇ ਬਣਾਈ ਰੱਖਣ।
ਇਸ ਚੀਜ਼ ਦੀ ਮੈਂ ਕਾਮਨਾ ਕਰਦਾ ਤੇ ਇਹਨਾਂ ਨੂੰ ਤੰਦਰੁਸਤੀ ਦੇਵੇ ਭਗਵਾਨ, ਕਿਉਂਕਿ ਅਮਰਨਾਥ ਦੀ ਯਾਤਰਾ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਬਹੁਤ ਕਠਿਨ ਯਾਤਰਾ ਹੈ ਤੇ ਉੱਥੇ ਕੋਈ ਪਤਾ ਨਹੀਂ ਮੌਸਮ ਕਦੋਂ ਠੀਕ ਹੋ ਜਾਂਦਾ, ਕਦੋਂ ਖਰਾਬ ਹੋ ਜਾਂਦਾ ਹੈ। ਸੋ ਇਹਨਾਂ ਹਾਲਾਤਾਂ ਦੇ ਵਿੱਚ ਉੱਥੇ ਲੰਗਰ ਲਾਉਣਾ, ਸੋ ਇਹ ਤਕੜੇ ਨੇ। ਇਸੇ ਤਰ੍ਹਾਂ ਭਗਵਾਨ ਦਾ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ, ਤੰਦਰੁਸਤ ਰਹਿਣ। ਅੱਜ ਖੁਸ਼ੀ-ਖੁਸ਼ੀ ਜਾ ਰਹੇ ਨੇ ਤੇ ਖੁਸ਼ੀ-ਖੁਸ਼ੀ ਲੋਕਾਂ ਦੀ ਸੇਵਾ ਕਰਕੇ, ਲੰਗਰ ਸੰਪੂਰਨ ਕਰਕੇ ਇੱਥੇ ਵਾਪਸ ਆਉਣ।
ਜਿਵੇਂ ਕਸ਼ਮੀਰ ਦੇ ਵਿੱਚ ਜਿੱਥੇ ਇਹ ਲੰਗਰ ਲਾਉਣ ਜਾਂਦੇ ਆ, ਉੱਥੇ ਸਮੱਸਿਆ ਬਹੁਤ ਆਉਂਦੀਆਂ ਯਾਤਰੀਆਂ ਨੂੰ, ਕਿਵੇਂ ਦੇਖਦੇ ਹੋ? ਕਿਉਂਕਿ ਇਹਨਾਂ ਦਾ ਉਪਰਾਲਾ ਜਿਹੜਾ 30 ਸਾਲ ਦਾ ਲਗਾਤਾਰ ਚੱਲਦਾ ਹੈਗਾ।
ਦੇਖੋ, ਇਕੱਲੀਆਂ ਸਮੱਸਿਆਵਾਂ ਨਹੀਂ ਆਉਂਦੀਆਂ, ਇਹ ਸਮਝ ਲਓ ਕਿ ਬੜੀ ਆਪਣੀ ਜਾਨ ਦੀ ਬਾਜੀ ਲਾ ਕੇ ਉੱਥੇ ਜਾਂਦੇ ਆ, ਕਿਉਂਕਿ ਹਾਲਾਤ ਜਿਹੜੇ ਬਣਾਏ ਹੋਏ ਨੇ ਸਾਡੇ ਹੁਕਮਰਾਨਾਂ ਨੇ ਉੱਥੇ ਹਰ ਸਮੇਂ ਕਿਤੇ ਗੋਲੀ ਚੱਲਦੀ ਹੈ, ਕਿਤੇ ਕੁਛ ਚੱਲਦਾ, ਤੇ ਖਾਸ ਤੌਰ ਤੇ ਦੂਜੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਸੋ ਇਹ ਬਹੁਤ ਵੱਡਾ ਕੰਮ ਹੈ ਇਹ, ਜਿਹੜਾ ਇਹ ਰਿਸਕ ਵੀ ਲੈਂਦੇ ਆ। ਪਰ ਮੈਂ ਕਹਿ ਸਕਦਾ ਕਿ ਇਹਨੂੰ ਉੱਥੇ ਜੋ ਚੰਦ ਲੋਕ ਨੇ ਜਿਹੜੇ AK-47 ਦੇ ਜ਼ੋਰ ਦੇ ਉੱਤੇ ਲੋਕਾਂ ਨੂੰ AK-47 ਦੇ ਜ਼ੋਰ ਤੇ ਡਰਾਉਣਾ ਚਾਹੁੰਦੇ ਆ। ਦੇਸ਼ ਦੇ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿੱਥੇ ਕਦੇ ਨਾ ਤਾਂ ਡਰੇ ਆ ਕਿਸੇ ਨੂੰ ਤੇ ਨਾ ਕਿਸੇ ਨੂੰ ਡਰਾਇਆ। ਉਹਨਾਂ ਦੇ ਬਹਾਦਰ ਲੋਕਾਂ ਨੂੰ ਡਰਾਉਣਾ ਚਾਹੁੰਦੇ ਯਾਰ। ਪਿਛਲੇ ਲੰਬੇ ਸਮੇਂ ਤੋਂ ਕੋਸ਼ਿਸ਼ ਹੋ ਰਹੀ ਹੈ, ਪਰ ਸਫਲਤਾ ਨਹੀਂ ਉਹਨਾਂ ਨੂੰ ਮਿਲ ਸਕਦੀ, ਨਾ ਕਦੇ ਸਫਲਤਾ ਮਿਲੇਗੀ। ਸੋ ਸਰਕਾਰਾਂ ਨੂੰ ਵੀ ਚਾਹੀਦਾ, ਕੇਂਦਰ ਦੀ ਸਰਕਾਰ ਨੂੰ ਵੀ ਚਾਹੀਦਾ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕਦਮ ਤੇਜ਼ੀ ਆਈ ਹੈ, ਪਹਿਲਾਂ ਬੱਸ 'ਤੇ ਫਾਇਰਿੰਗ ਹੋ ਗਈ, ਫੇਰ ਫਾਇਰਿੰਗ ਹੋਈ ਹੈ, ਇਸ ਦੇ ਲਈ ਜਿਹੜੇ ਉਚਿਤ ਪ੍ਰਬੰਧ ਕਰਨ ਤੇ ਜਿਹੜੇ ਅਮਰਨਾਥ ਦੀ ਯਾਤਰਾ ਤੇ ਯਾਤਰੀ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਦਾ, ਤੇ ਜਿਹੜੇ ਉੱਥੇ ਸੇਵਾ ਕਰਨ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਦੇ ਜਿਹੜੇ ਢੁਕਵੇਂ ਇੰਤਜ਼ਾਮ ਹੈ ਉਹ ਕਰਨੇ ਉੱਥੇ ਚਾਹੀਦੇ ਆ।